ਕੋਈ ਨਾ ਸੰਗਰੂਰ ਸ਼ਹਿਰ ਦੀ ਗੱਲ ਸੁਣਾ ਰਿਹਾ ਸੀ। ਸੰਗਰੂਰ ਸ਼ਹਿਰ ਦੀ ਗੁਰਸਿੱਖ ਪਰਿਵਾਰ ਹੈ ਤੇ ਉਹਨਾਂ ਦੇ ਘਰ ਇੱਕ ਲੜਕਾ ਵਿਆਹਿਆ ਹੋਇਆ, ਉਹ ਵੀ ਗੁਰਸਿੱਖ ਹੈ, ਚੜ੍ਹਦੀ ਕਲਾ ਵਾਲਾ ਸਿੰਘ ਹੈ। ਆਨੰਦਪੁਰ ਸਾਹਿਬ ਜਾ ਕੇ ਉਹ ਕਾਰ ਸੇਵਾ ਵਿੱਚ ਸੇਵਾ ਵੀ ਬੜੀ ਕਰਵਾਉਂਦਾ ਹੈ। ਵਿਆਹਿਆ ਹੋਇਆ ਹੈ ਗੁਰਸਿੱਖ ਪਰਿਵਾਰ ਦੇ ਘਰ। ਆਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤੇ ਬੜੀ ਸ਼ਰਧਾ ਰੱਖਦਾ ਸੀ। ਆਪਾਂ ਗੱਲ ਚੇਤੇ ਆ ਗਈ ਵੀ ਏਕ ਪਿਤਾ ਏਕ ਸਕੇ ਹਮ ਬਾਰਿਕ। ਕਿਉਂ ਬਹੁਤ ਕੁਝ ਦੁਨੀਆ ਵਿੱਚ ਸਿੱਖਣ ਨੂੰ ਮਿਲਦਾ ਜੇ ਸਿੱਖਣਾ ਹੋਵੇ ਤਾਂ, ਤੇ ਉਹ ਸੰਗਤ ਦੇ ਦਰਮਿਆਨ ਦੱਸਣਾ ਵੀ ਚਾਹੀਦਾ, ਚਾਹੇ ਸੁਣੀਏ, ਚਾਹੇ ਪੜ੍ਹੀਏ, ਚਾਹੇ ਵੇਖੀਏ। ਤੇ ਸਾਧ ਸੰਗਤ ਜੀ, ਉਹ ਸੇਵਾ ਬੜੀ ਕਰਦਾ ਹੈ। ਇੱਕ ਦਿਨ ਗਿਆ ਮਿਲਣ ਵਾਸਤੇ। ਹੁਣ ਇਹ ਮੇਨ ਰਿਸ਼ਤੇਦਾਰੀਆਂ ਹੁੰਦੀਆਂ, ਜਿੱਥੇ ਸਾਡੇ ਬੱਚੇ ਵਿਆਹੇ ਆ, ਜਿੱਥੇ ਸਾਡੀ ਲੜਕੀ ਵਿਆਹੀ ਹੈ, ਕਈ ਆਪਾਂ ਆਪਣੀਆਂ ਪਰਿਵਾਰ ਦੀਆਂ ਗੱਲਾਂ ਉਹਨੂੰ ਦੱਸਦੇ ਵੀ ਨਹੀਂ, ਆਪਾਂ ਇੰਨੀ ਮੇਨ ਰਿਸ਼ਤੇਦਾਰੀ ਸਮਝਦੇ ਹੁੰਦੇ ਆ। ਤੇ ਉਹ ਜਦੋਂ ਗਿਆ ਨਾ ਇੱਕ ਦਿਨ, ਉਹਦਾ ਰਿਸ਼ਤੇਦਾਰ, ਉਹਦੇ ਘਰ ਵਾਲੀ ਦਾ ਭਰਾ, ਆਪਾਂ ਸਾਲਾ ਸਾਹਿਬ ਕਹਿ ਦਿੰਦੇ ਆ, ਉਹ ਦੱਸਣ ਲੱਗਾ, ਕਹਿੰਦਾ ਵੀ ਤੂੰ ਬੜੀਆਂ ਥਾਵਾਂ ਤੇ ਤੁਰਿਆ ਫਿਰਦਾ ਹੈ, ਪਰ ਤੁਸੀਂ ਸਾਡਾ ਇੱਕ ਕੰਮ ਭਲਾ ਜ਼ਰੂਰ ਕਰੋ, ਸਾਨੂੰ ਕੋਈ ਰਾਹ ਦੱਸੋ, ਅਸੀਂ ਬੜੇ ਔਖੇ ਹਾਂ, ਅਸੀਂ ਤੁਹਾਨੂੰ ਦੱਸਿਆ ਨਹੀਂ। ਉਹ ਕਹਿੰਦਾ ਕੀ? ਉਹ ਕਹਿੰਦਾ ਆਪਣੀ ਲੜਕੀ ਹੈ ਨਾ 18-19 ਸਾਲ ਦੀ, ਪਤਾ ਨਹੀਂ ਇਹਨੂੰ ਕਹਿੰਦਾ ਕੀ ਚੀਜ਼ ਚੁੰਬੜੀ ਹੋਈ ਆ, ਅਸੀਂ ਬਹੁਤ ਜ਼ਿਆਦਾ ਤੰਗ ਹਾਂ। ਜਦੋਂ ਕਹਿੰਦਾ ਇਹਨੂੰ ਇਹ ਸਮੱਸਿਆ ਆ ਜਾਂਦੀ ਹੈ, ਚਲਾ ਚਲਾ ਕੇ ਮਾਰਦੀ ਹੈ, ਭਾਂਡੇ ਚਲਾ ਚਲਾ ਮਾਰਦੀ ਹੈ ਤੇ ਕਿਸੇ ਤੋਂ ਸੰਭਾਲੀ ਨਹੀਂ ਜਾਂਦੀ, ਐਸੀ ਇਹਨੂੰ ਸਮੱਸਿਆ ਹੈ। ਉਹ ਹੁਣ ਗੁਰਸਿੱਖ ਸੀਗਾ, ਉਹ ਕਹਿੰਦਾ ਫਿਰ ਤੁਸੀਂ ਪਾਠ ਕਰਵਾਓ। ਉਹ ਕਹਿੰਦਾ ਪਹਿਲਾਂ ਇੱਕ ਭੋਗ ਪਾਇਆ, ਪਾਠ ਹੁਣ ਵੀ ਕਰਾਇਆ ਹੋਇਆ, ਪਰ ਫੇਰ ਵੀ ਗੱਲ ਸਾਬ 'ਚ ਨਹੀਂ ਆਉਂਦੀ। ਹੁਣ ਵਿਧੀ ਨਹੀਂ ਪਤਾ, ਕਰੀ ਬੈਠੇ ਆ ਗਲਤ, ਡਰ ਰਹੇ ਆ ਉਹ ਤੋਂ, ਅੰਦਰ ਡਰ ਬੈਠਾ ਹੋਇਆ। ਉਹ ਕਹਿੰਦਾ ਫੇਰ ਵੀ, ਉਹ ਕਹਿੰਦਾ ਚੰਗਾ ਫਿਰ ਅੱਜ ਮੈਂ ਜਾਂਦਾ ਨਹੀਂ, ਮੈਂ ਇੱਥੇ ਹੀ ਹਾਂ, ਮੈਂ ਵੇਖਾਂਗਾ ਵੀ ਵਾਪਰਦਾ ਕੀ ਹੈ। ਚਲੋ ਸ਼ਾਮ ਜਿਹੀ ਹੋਈ, ਉਹ ਕਹਿੰਦਾ ਮੈਂ ਰਿਹਾ। ਤੇ ਉਹ ਕਹਿੰਦੇ ਵੀ ਤੁਸੀਂ ਦੱਸੋ ਸ਼ਾਮ ਨੂੰ, ਹੁਣ ਸੁਭਾਅ ਹੁੰਦਾ ਪਿੰਡਾਂ ਵਿੱਚ ਵੀ ਸ਼ਾਮ ਨੂੰ ਵੀ ਪ੍ਰਸ਼ਾਦਾ ਛਕਦੇ ਆ, ਫਿਰ ਆਪਾਂ ਦੁੱਧ ਦਾ ਗਲਾਸ ਗਲਾਸ ਪੀਂਦੇ ਆ। ਕਹਿੰਦਾ ਬੈਠੇ ਬੈਠੇ ਉਹ ਮੈਨੂੰ ਕਹਿੰਦੇ ਵੀ ਤੁਸੀਂ ਕਿੱਥੇ ਆਰਾਮ ਕਰੋਗੇ? ਉਹ ਕਹਿੰਦਾ ਜਿੱਥੇ ਗੁਰੂ ਸਾਹਿਬ ਜੀ ਦਾ ਸੁਖਾਸਨ ਕੀਤਾ ਹੋਇਆ ਨਾ ਘਰ ਵਿੱਚ ਹੀ, ਮੈਂ ਉੱਥੇ ਹੀ ਆਰਾਮ ਕਰਾਂਗਾ।
ਕਹਿੰਦੇ ਉਹ ਜਿੱਥੇ ਗੁਰੂ ਸਾਹਿਬ ਸੀ ਸੁਖਾਸਨ ਕੀਤੇ ਹੋਏ ਸੀ ਮਹਾਰਾਜ, ਤੇ ਉੱਥੇ ਆਰਾਮ ਕਰਨ ਲੱਗ ਪਿਆ। ਆਰਾਮ ਕਰਨ ਲੱਗਿਆ, ਕਹਿੰਦਾ ਮੈਂ ਸੁੱਤਾ ਹੈ ਨਹੀਂ, ਕਿਉਂਕਿ ਮੈਂ ਗੱਲ ਸੁਣੀ ਸੀ ਚੰਗੀ ਤਰ੍ਹਾਂ। ਮੈਂ ਸੋਹਿਲਾ ਸਾਹਿਬ ਦਾ ਪਾਠ ਕੀਤਾ। ਆਪਾਂ ਕਹਿੰਦਾ ਕੀਰਤਨ ਸੋਹਿਲਾ ਕਹਿ ਦਿੰਦੇ ਆ ਕਿ ਸੋਹਿਲਾ ਸਾਹਿਬ ਦਾ ਪਾਠ ਸ਼ਾਮ ਨੂੰ ਕਰਦੇ ਆ, ਸੌਣ ਵੇਲੇ ਜ਼ਰੂਰ ਕਰਨਾ ਚਾਹੀਦਾ। ਪਹਿਲਾਂ ਰਹਿਰਾਸ ਸਾਹਿਬ ਕਰਦੇ ਆ ਆਪਾਂ, ਉਸ ਤੋਂ ਬਾਅਦ ਫਿਰ ਸੌਣ ਵੇਲੇ ਪ੍ਰਸ਼ਾਦਾ ਪਾਣੀ ਛਕ ਕੇ ਥੋੜਾ ਜਿਹਾ ਸਿਮਰਨ ਤੇ ਜੇ ਹੋ ਸਕੇ ਪਾਠ ਕਰਨਾ ਤਾਂ ਸੋਹਿਲਾ ਸਾਹਿਬ ਦਾ ਪਾਠ ਜ਼ਰੂਰ ਕਰੋ। ਉਹ ਕਹਿੰਦਾ ਮੈਂ ਸਮਾਪਤੀ ਕੀਤੀ, ਫਿਰ ਮੈਂ ਬਾਣੀ ਦਾ ਪਾਠ ਕੀਤਾ ਰਹਿਰਾਸ ਸਾਹਿਬ ਦਾ। ਇੱਕ ਮੇਰਾ ਸੁਭਾਅ ਸੀ, ਮੈਂ ਚੌਪਈ ਸਾਹਿਬ ਦੇ ਪਾਠ ਵੀ ਕਰਦਾ। ਚੌਪਈ ਸਾਹਿਬ ਦੇ ਪਾਠ ਵੀ ਮੈਂ ਕੀਤੇ। ਕਹਿੰਦਾ ਮੈਂ ਥੋੜਾ ਜਿਹਾ ਪੈ ਗਿਆ, ਜਾਗੋ ਮੀਚੀ ਜੀ ਮੈਂ ਪਿਆ ਸੀ। ਕਹਿੰਦਾ ਥੋੜੇ ਜਿਹੇ ਟਾਈਮ ਬਾਅਦ ਬਾਹਰ ਰੌਲਾ ਪੈ ਗਿਆ। ਰੌਲਾ ਜਿਹਾ ਪਾਉਣ ਲੱਗੇ ਤੇ ਮੈਂ ਬਾਹਰ ਨੂੰ ਵੇਖਿਆ ਵੀ ਕੀ ਹੋ ਗਿਆ। ਕਹਿੰਦੇ ਆ ਵੇਖੋ ਜੀ, ਆਹ ਸਮੱਸਿਆ ਇਹਨੂੰ ਆਉਂਦੀ ਹੈ। ਤੇ ਮੈਂ ਕਿਹਾ ਕੋਈ ਗੱਲ ਨਹੀਂ। ਕਹਿੰਦਾ ਉਹ ਬੋਲਦੀ ਆ ਉੱਚਾ ਉੱਚਾ ਵੀ ਕਿਹੜਾ ਗੁਰਸਿੱਖ ਆਇਆ, ਗੁਰੂ ਦਾ ਸਿੱਖ ਇਹੋ ਜਿਹਾ ਜਿਹੜਾ ਮੈਨੂੰ ਵੇਖਣਾ ਚਾਹੁੰਦਾ। ਇਦਾਂ ਵੀ ਕਹਿੰਦੀ ਆ ਉਹ, ਕਹਿੰਦੀ ਮੈਂ ਵੇਖ ਲੈ ਮੈਨੂੰ, ਮੈਨੂੰ ਕੱਢ ਕੇ ਵਿਖਾਵੇ ਘਰੋਂ। ਇਦਾਂ ਦੀਆਂ ਗੱਲਾਂ ਵਾਪਰਦੀਆਂ ਨਾ, ਔਖਾ ਬੜਾ ਹੈ ਜਿਹਤੇ ਵਾਪਰਦੀ ਹੈ, ਪਰ ਮਾਨਸਿਕ ਰੋਗ ਦੱਸਦੇ ਆ ਇਹਨੂੰ ਵੀ ਇੱਕ ਮਾਨਸਿਕ ਰੋਗ ਹੈ, ਇੱਕ ਦਿਮਾਗੀ ਰੋਗ ਹੈ ਵੈਸੇ, ਤੇ ਇਹਨੂੰ ਠੀਕ ਕਰਨ ਤੇ ਬਹੁਤ ਸਮਾਂ ਲੱਗਦਾ, ਕਿਉਂਕਿ ਦਿਮਾਗੀ ਤੌਰ ਤੇ ਪਹਿਲਾਂ ਬੰਦੇ ਨੇ ਬਿਮਾਰ ਹੋ ਜਾਣਾ, ਫਿਰ ਠੀਕ ਹੋ ਜਾਣਾ, ਇਹ ਬਹੁਤ ਔਖੀ ਗੱਲ ਹੈ ਵੀ ਠੀਕ ਹੋਣਾ। ਵਾਹਿਗੁਰੂ ਮਿਹਰ ਰੱਖੇ ਸਭ ਤੇ, ਕਿਰਪਾ ਰੱਖੇ ਸੱਚੇ ਪਾਤਸ਼ਾਹ। ਉਹ ਕਹਿੰਦਾ ਮੈਂ ਵੇਖਿਆ ਵੀ ਹਾਂ ਵਾਕਈ ਉਹ ਤੇ ਬੰਦਿਆਂ ਨੂੰ ਵੀ ਫੜ ਫੜ ਇਦਾਂ ਚਲਾ ਚਲਾ ਮਾਰੇ। ਤੇ ਕਹਿੰਦਾ ਮੈਂ ਵਾਹਿਗੁਰੂ ਵਾਹਿਗੁਰੂ ਕਰਨਾ ਸ਼ੁਰੂ ਕਰ ਦਿੱਤਾ। ਮੈਂ ਅਰਦਾਸ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਨਹੀਂ ਪਤਾ ਸੀ ਵੀ ਇਹ ਇੰਨਾ ਹੁੰਦਾ ਹੈ ਕੰਮ ਖਤਰਨਾਕ, ਇਹ ਤੁਸੀਂ ਕਿਰਪਾ ਕਰੋ, ਤੁਸੀਂ ਰਹਿਮਤ ਕਰੋ। ਤੁਸੀਂ ਘਰ ਵਿੱਚ ਬੈਠੇ ਹੋਵੋ, ਪਰਿਵਾਰ ਦੁਖੀ ਹੋਵੇ, ਇਹ ਨਹੀਂ ਹੋ ਸਕਦਾ, ਤੁਸੀਂ ਰਹਿਮਤ ਕਰੋ। ਕਹਿੰਦੇ ਵੇਖੋ ਜੀ ਇਦਾਂ। ਉਹ ਕਹਿੰਦਾ ਉਹਨੇ ਨਾ ਆ ਕੇ ਜਿਹੜਾ ਉਹ ਦਰਵਾਜ਼ਾ ਸੀ, ਆ ਕੇ ਜਦੋਂ ਉਹਦੇ ਵਿੱਚ ਪੈਰ ਮਾਰਿਆ, ਕਹਿੰਦਾ ਮੈਨੂੰ ਗੁੱਸਾ ਆਇਆ। ਮੈਂ ਕਿਹਾ ਵੀ ਇਹਦੇ ਵਿੱਚ ਗੁਰੂ ਸਾਹਿਬ ਪ੍ਰਕਾਸ਼ ਨੇ, ਤੂੰ ਇਸ ਦਰਵਾਜ਼ੇ ਨੂੰ ਪੈਰ ਮਾਰਦੀ ਹੈ। ਕਹਿੰਦਾ ਮੈਂ ਪਾਠ ਕਰਦੇ ਕਰਦੇ ਨੇ ਨਾ ਇੱਕ ਜ਼ੋਰ ਦੀ ਖਿੱਚ ਕੇ ਕਹਿੰਦਾ ਜਦੋਂ ਥੱਪੜ ਲਾਇਆ ਤੇ ਡਿੱਗ ਪਈ ਜਾ ਕੇ, ਪਰਾਂ ਨੂੰ ਡਿੱਗੀ ਜਾ ਕੇ ਜਦੋਂ, ਤੇ ਮੈਂ ਉਹਨੂੰ ਫੜਿਆ, ਮੈਂ ਪੁੱਛਿਆ ਵੀ ਕੀ ਹੋਇਆ ਤੈਨੂੰ? ਉਹੀ ਕੰਮ, ਮੈਂ ਫਲਾਨਾ ਮੁਸਲਮਾਨ ਆ, ਮੈਂ ਫਕੀਰ ਆ, ਮੈਂ ਜੇ ਆ ਉਹ ਆ, ਮੈਂ ਕਰਨ ਲੱਗ ਪਈ। ਇਹ ਗੁਰਸਿੱਖ ਪਰਿਵਾਰ ਆ, ਇਹਨਾਂ ਦਾ ਅੰਮ੍ਰਿਤ ਛਕਿਆ ਹੋਇਆ ਹੈ, ਫਿਰ ਤੂੰ ਇੱਥੇ ਕੀ ਕਰਦਾ ਹੈ?
ਇਹ ਕੀ ਪਖੰਡ ਫੜਿਆ ਹੈ? ਉਹ ਕਹਿੰਦਾ ਇਹ ਗੁਰਸਿੱਖ ਪਰਿਵਾਰ ਅਸਲ ਵਿੱਚ ਹੈ ਹੀ ਨਹੀਂ। ਆਖੋ ਸਤਨਾਮ। ਨਹੀਂ, ਮੈਂ ਇੱਥੇ ਕੀ ਲੈਣ ਆਉਣਾ ਸੀ? ਇਹ ਤੇ ਹਰ ਵੀਰਵਾਰ ਮੇਰਾ ਚਿਰਾਗ ਬਾਲਦੇ ਆ, ਇਹ ਹਰ ਵੀਰਵਾਰ ਮੇਰਾ ਪ੍ਰਸ਼ਾਦ ਛਕਾਉਂਦੇ ਆ। ਮੈਂ ਜਾ ਨਹੀਂ ਰਿਹਾ ਕਿਉਂਕਿ ਅੰਦਰ ਤੇ ਵਸਿਆ ਹੋਇਆ। ਮਾਫ ਕਰਨਾ, ਮੈਂ ਵੇਖਿਆ ਬੜੇ ਪਰਿਵਾਰ ਨੇ ਕਮਰੇ ਦੋ ਆ, ਇੱਕ ਕਮਰਾ ਇਸੇ ਕੰਮ ਨਾਲ ਹੀ ਰੋਕ ਛੱਡਿਆ। ਆਖੋ ਸਤਨਾਮ। ਜਿਹੜੇ ਵਿੱਚ ਪੈਣਾ ਸੀ, ਚੰਗੇ ਬੈੱਡ ਲੱਗਣੇ ਸੀ, ਚੰਗਾ ਆਰਾਮ ਕਰਨਾ ਸੀ, ਇੱਕ ਤੇ ਪਹਿਲੀ ਜਗ੍ਹਾ ਘੱਟ ਆ, ਇੱਕ ਜਗ੍ਹਾ ਪੀਰ ਨੇ ਰੋਕ ਰੱਖੀ ਹੈ। ਇਹ ਗੁਰੂ ਜੀ ਦੇ ਗਿਆਨ ਤੋਂ ਬਿਨਾਂ ਸਾਰੀ ਗੱਲ ਸਾਧ ਸੰਗਤ ਜੀ। ਤੇ ਉਹ ਕਹਿੰਦਾ ਵੀ ਇਹ ਇਦਾਂ ਕਰਦੇ ਆ। ਜਦੋਂ ਮੈਂ ਉਹਨਾਂ ਵੱਲ ਵੇਖਿਆ ਵੀ ਕਿਉਂ ਬਈ ਤੁਹਾਡਾ ਤੇ ਅੰਮ੍ਰਿਤ ਛਕਿਆ, ਉਹ ਕਹਿੰਦਾ ਮੇਰੇ ਜਿਹੜੇ ਰਿਸ਼ਤੇਦਾਰ ਸੀ ਉਹ ਅੱਖਾਂ ਨੀਵੀਆਂ ਕਰ ਗਏ। ਕਹਿੰਦੇ ਹਾਂਜੀ ਪਿੱਛੋਂ ਕਰਦਾ ਸੀ, ਬਜ਼ੁਰਗ ਕਰਦੇ ਸੀ, ਜੇ ਕਰਦੇ ਸੀ। ਜਦੋਂ ਕਹਿਣ ਲੱਗੇ, ਮੈਂ ਕਿਹਾ ਵੀ ਇਹ ਠੀਕ ਨਹੀਂ। ਕਹਿੰਦਾ ਮੈਂ ਕਿਹਾ ਵੀ ਜਾ ਇੱਥੋਂ, ਇਹ ਕੁਛ ਨਹੀਂ ਕਰਦੇ, ਨਾ ਇਹ ਕਦੇ ਚਿਰਾਗ ਬਾਲਣ, ਨਾ ਇਹ ਪ੍ਰਸ਼ਾਦ ਚੜਾਉਣ, ਇਹਨਾਂ ਦਾ ਕੰਮ ਨਹੀਂ ਹੈ। ਕਹਿੰਦਾ ਉਹ ਲੜਕੀ ਸ਼ਾਂਤ ਹੋ ਗਈ ਥੋੜਾ ਜਿਹਾ, ਠੀਕ ਹੋਈ, ਡਰ ਗਈ ਜਦੋਂ ਉਹਦੇ ਪਤਾ ਸੀ ਵੀ ਇਹਨੇ ਹੋਰ ਮਾਰਨਾ ਮੈਨੂੰ, ਹੋਰ ਕੁੱਟਣਾ ਹੈ। ਤੇ ਸ਼ਾਂਤ ਹੋਈ ਜਦੋਂ ਉਹਨੇ ਕਿਹਾ ਵੀ ਭਲਿਓ ਲੋਕੋ, ਕੇਵਲ ਮੱਥੇ ਹੀ ਨਹੀਂ ਟੇਕਣਾ ਗੁਰੂ ਗ੍ਰੰਥ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਦੇ ਬਚਨ ਮੰਨਣੇ ਚਾਹੀਦੇ। ਤੁਸੀਂ ਬਹਿ ਕੇ ਸੁਣਿਆ ਨਹੀਂ ਹੋਣਾ ਕਿ ਇੱਕ ਪਰਮੇਸ਼ਵਰ ਹੈ ਜੋ ਸਾਡੀ ਲਾਜ ਰੱਖਣ ਵਾਲਾ ਹੈ। ਮੈਂ ਪਾਠ ਕੀਤੇ ਤੇ ਕਹਿੰਦਾ ਤੁਹਾਨੂੰ ਇੱਕ ਕੰਮ ਕਰਨਾ ਪਏਗਾ, ਹੁਣ ਮੇਰੇ ਨਾਲ ਚੱਲੋ ਆਨੰਦਪੁਰ ਸਾਹਿਬ ਤੇ ਜਾ ਕੇ ਅੰਮ੍ਰਿਤ ਛਕੋ। ਕਹਿੰਦਾ ਮੈਂ ਥੋੜੇ ਟਾਈਮ ਬਾਅਦ ਉਹਨਾਂ ਨੂੰ ਸੰਗਰੂਰ ਤੋਂ ਸ਼੍ਰੀ ਆਨੰਦਪੁਰ ਸਾਹਿਬ ਲੈ ਕੇ ਗਿਆ। ਮੈਂ ਉੱਥੇ ਦਰਬਾਰ ਵਿੱਚ ਉਹਨਾਂ ਨੂੰ ਟਿਕਾਇਆ, ਅੰਮ੍ਰਿਤ ਛਕਾਇਆ ਸਾਰੇ ਪਰਿਵਾਰ ਨੂੰ। ਅੱਜ ਉਹ ਲੜਕੀ ਕਹਿੰਦਾ ਵਿਆਹੀ ਹੋਈ ਹੈ, ਬੱਚੇ ਵੀ ਹੈ ਤਿੰਨ, ਤੇ ਆਪਦਾ ਆਨੰਦ ਭੋਗ ਰਹੀ ਹੈ। ਆਖੋ ਸਤਨਾਮ। ਤੁਹਾਡਾ ਦ੍ਰਿੜ ਇਰਾਦਾ ਨਹੀਂ, ਤੁਹਾਡਾ ਵਿਸ਼ਵਾਸ ਨਹੀਂ ਹੈ। ਕਿਹੜੇ ਮਾਨਸਿਕ ਰੋਗਾਂ ਵਿੱਚ ਫਸੇ ਪਏ ਹੋ? ਜਬ ਲਗ ਰਹੈ ਖਾਲਸਾ ਨਿਆਰਾ, ਤਬ ਲਗ ਤੇਗ ਦਿਉ ਮੈਂ ਸਾਰਾ। ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਕਹਿੰਦੇ ਜਦੋਂ ਖਾਲਸਾ ਮੇਰਾ ਨਿਆਰਾ ਹੋ ਗਿਆ ਨਾ, ਕੱਲਾ ਹੋ ਗਿਆ, ਵੱਖ ਹੋ ਗਿਆ, ਮੈਂ ਉਹਨੂੰ ਆਪਦਾ ਤੇਗ ਹੀ ਦੇ ਦੇਣਾ, ਆਪਣਾ ਸਾਰਾ ਕੁਛ ਹੀ ਦੇ ਦੇਣਾ। ਆਖੋ ਸਤਨਾਮ। ਜਬ ਲਗ ਰਹੈ ਖਾਲਸਾ ਨਿਆਰਾ, ਤਬ ਲਗ ਤੇਗ ਦਿਉ ਮੈਂ ਸਾਰਾ। ਜਬ ਇਹ ਗਹਿ ਵਿਪਰਨ ਕੀ ਰੀਤ, ਜਦੋਂ ਇਹ ਵਿਪਰਾਂ ਵਾਲੀਆਂ ਰੀਤਾਂ ਕਰਨ ਲੱਗ ਗਿਆ, ਮੈਂ ਨਾ ਕਰੂੰ ਇਨ ਕੀ ਪ੍ਰਤੀਤ, ਮੈਂ ਨਹੀਂ। ਇਸ ਕਰਕੇ ਪੜ੍ਹੇ ਲਿਖੇ ਬਣੀਓ, ਭਾਵ ਉੱਚੇ ਉੱਠੀਏ ਇਹੋ ਜਿਹੀਆਂ ਗੱਲਾਂ। ਦੁਨੀਆ ਬਹੁਤ ਉੱਚਾ ਪਹੁੰਚ ਚੁੱਕੀ ਹੈ।
ਚੰਦ ਤੇ ਜਾ ਜਾ ਕੇ ਲੋਕਾਂ ਨੇ ਜਗ੍ਹਾਵਾਂ ਖਰੀਦ ਰੱਖੀਆਂ ਨੇ। ਅਸੀਂ ਛੋਟੇ ਛੋਟੇ ਕੰਮਾਂ 'ਚ ਫਸੇ ਪਏ ਹਾਂ। ਸਾਧ ਸੰਗਤ ਜੀ, ਇਹੋ ਜਿਹਾ ਗਿਆਨ ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਬਪੂਤੇ। ਉਹ ਕਹਿੰਦਾ ਫੇਰ ਵੀ ਮੈਂ ਜਾਪ ਸਾਹਿਬ ਦਾ ਪਾਠ ਕਰਦਾ ਗਿਆ ਅਨੰਦਪੁਰ ਸਾਹਿਬ ਤੱਕ ਵੀ ਇਹਨਾਂ ਦਾ ਭਲਾ ਹੋ ਜੇ। ਫਿਰ ਵੀ ਮੈਂ ਜਪਜੀ ਸਾਹਿਬ ਦੇ ਪਾਠ ਕਰਦਾ ਗਿਆ ਵੀ ਇਹਨਾਂ ਦਾ ਭਲਾ ਹੋ ਜੇ। ਫਰਕ ਕਿੱਥੇ ਹੈ? ਫਰਕ ਵਿਸ਼ਵਾਸ, ਭਰੋਸੇ ਵਿੱਚ ਹੈ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਸੁਣ ਮੀਤਾ ਜੀਓ ਹਮਾਰਾ ਬਲ ਬਲ ਜਾਸੀ। ਫਿਰ ਐਸਿਆਂ ਤੋਂ ਬਲਿਹਾਰ ਜਾਣਾ ਚਾਹੀਦਾ ਹੈ। ਮਹਾਰਾਜ ਕਹਿੰਦੇ ਐ ਸੱਜਣਾ, ਮੈਨੂੰ ਪਰਮਾਤਮਾ ਦਾ ਦਰਸ਼ਨ ਕਰਾ ਦੇ, ਮੇਰੀ ਜਿੰਦ ਤੈਥੋਂ ਬਲਿਹਾਰ ਜਾਏਗੀ। ਆਖੋ ਸਤਨਾਮ। ਸੁਣ ਮੀਤਾ ਧੂਰੀ ਕੋ ਵਲ ਜਾਈ, ਮੇਰੀ ਬੇਨਤੀ ਸੁਣ, ਮੈਂ ਤੇਰੇ ਚਰਨਾਂ ਦੀ ਧੂੜ ਤੋਂ ਵੀ ਕੁਰਬਾਨ ਜਾਂਦਾ ਹਾਂ। ਇਹ ਮਨ ਤੇਰਾ ਭਾਈ, ਹੇ ਭਰਾ, ਮੈਂ ਆਪਣਾ ਇਹ ਮਨ ਤੇਰਾ ਆਗਿਆਕਾਰ ਵੀ ਬਣਾਉਣ ਨੂੰ ਤਿਆਰ ਹਾਂ। ਮੈਂ ਗੁਰੂ ਨਾਲ ਜੁੜ ਜਾਵਾਂ, ਪਾਵ ਮਲੋਵਾਂ ਮਲ ਮਲ ਧੋਵਾਂ, ਇਹ ਮਨ ਤੈਂ ਕੂ ਦੇਸਾ। ਮੈਂ ਤੇਰੇ ਦੋਵੇਂ ਪੈਰ ਮਲਾਂਗੇ, ਇਹਨਾਂ ਨੂੰ ਮਲ ਮਲ ਕੇ ਧੋਵਾਂਗਾ, ਭਾਵ ਇੰਨਾ ਸਤਿਕਾਰ ਕਰਾਂਗਾ, ਮੈਂ ਆਪਣਾ ਇਹ ਮਨ ਤੇਰੇ ਹਵਾਲੇ ਕਰ ਦਿਆਂਗਾ। ਪਾਵ ਮਲੋਵਾਂ ਮਲ ਮਲ ਧੋਵਾਂ, ਇਹ ਮਨ ਤੈਂ ਕੂ ਦੇਸਾ। ਸੁਣ ਮੀਤਾ ਹੋ ਤੇਰੀ ਸ਼ਰਣਾਈ ਆਇਆ, ਪ੍ਰਭ ਮਿਲੋ ਦੇਹੋ ਉਪਦੇਸਾ। ਐ ਸੱਜਣਾ, ਮੇਰੀ ਬੇਨਤੀ ਸੁਣ, ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ, ਮੈਨੂੰ ਅਜਿਹਾ ਉਪਦੇਸ਼ ਦੇ ਕਿ ਮੈਂ ਉਸ ਮਾਲਕ ਦੇ ਲੜ ਲੱਗ ਸਕਾਂ। ਇਸ ਕਰਕੇ ਪਿਆਰਿਓ, ਅੰਮ੍ਰਿਤ ਵੇਲੇ ਸਾਨੂੰ ਜੋ ਗੁਰੂ ਨੇ ਕਿਹਾ ਹੈ ਉਹ ਕਰੀਏ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੇਸੀ ਇਸ਼ਨਾਨ ਕਰਕੇ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਘਰ ਵਿੱਚ ਸਿੱਖੀ ਲੈ ਕੇ ਆਓ, ਤਾਂ ਸੁੱਖ ਤੇ ਸ਼ਾਂਤੀ ਪ੍ਰਤੀਤ ਹੁੰਦੀ ਹੈ। ਜ਼ਰੂਰ ਮਨ ਬਣਾਇਆ ਕਰੋ। ਤੁਰੇ ਵੀ ਫਿਰੀਏ ਸਾਰੀ ਜ਼ਿੰਦਗੀ, ਅੰਮ੍ਰਿਤ ਵੀ ਨਾ ਛਕਿਆ, ਗੁਰੂ ਵਾਲੇ ਵੀ ਨਾ ਬਣੇ, ਫਿਰ ਕੀ ਫਾਇਦਾ ਹੋਇਆ? ਇਹ ਮਨੁੱਖਾ ਜਨਮ ਵਾਰ-ਵਾਰ ਨਹੀਂ ਮਿਲਦਾ। ਆਪਣੇ ਬੱਚਿਆਂ ਨੂੰ ਜੋੜੋ, ਸਮਾਂ ਬੜਾ ਭਿਆਨਕ ਹੈ, ਕਲਯੁਗ ਦਾ ਸਮਾਂ ਹੈ। ਕਲਯੁਗ ਦੇ ਵਿੱਚ ਗੁਰੂ ਦੀ ਕੀਰਤੀ ਨੂੰ ਪ੍ਰਧਾਨਗੀ ਦਿੱਤੀ ਹੈ, ਬੰਦਗੀ ਨੂੰ ਪ੍ਰਧਾਨਗੀ ਹੈ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ।
ਇਸ ਕਲਯੁਗ ਦੇ ਘੋਰ ਸਮੇਂ 'ਚ ਬਚਾ ਸਕਦਾ ਤਾਂ ਇੱਕੋ ਹੀ ਹੈ ਗੁਰੂ ਜੀ ਦਾ ਗਿਆਨ, ਤੇ ਉਹਦੀ ਬੰਦਗੀ ਬਚਾ ਸਕਦੀ ਹੈ। ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਿਹਰ ਹੁੰਦੀ ਆ, ਸੁਣ ਮੀਤਾ ਹਉ ਤੇਰੀ ਸਰਣਾਈ ਆਇਆ, ਪ੍ਰਭ ਮਿਲੋ ਦੇਹੋ ਉਪਦੇਸਾ। ਮਾਣ ਨਾ ਕੀਜੈ, ਛੱਡ ਦੇ ਮਾਣ ਸਾਰੇ, ਕਾਹਦਾ ਮਾਣ ਹੈ ਇੱਥੇ? ਗੁਰੂ ਘਰ 'ਚ ਵੀ ਆਪਣੀ ਮੱਤ ਬੁੱਧ ਲਈ ਬੈਠਾ ਹੈ, ਗੁਰੂ ਘਰ 'ਚ ਵੀ ਆਪਣੇ ਅਹੁਦੇ ਲਈ ਬੈਠਾ ਹੈ। ਮਾਣ ਨਾ ਕੀਜੈ ਸਰਣ ਪਰੀਜੈ, ਮਾਣ ਨਾ ਕਰ, ਉਹਦੀ ਸ਼ਰਨ ਵਿੱਚ ਆ ਜਾ। ਮਹਾਰਾਜ ਕਹਿੰਦੇ ਕਰੈ ਸੋ ਭਲਾ ਮਨਾਈਐ, ਉਹਨੂੰ ਭਲਾ ਕਰਕੇ ਜਾਣ ਜੋ ਗੁਰੂ ਕਰ ਰਿਹਾ ਹੈ। ਮਾਣ ਨਾ ਕੀਜੈ ਸਰਣ ਪਰੀਜੈ, ਕਰੈ ਸੋ ਭਲਾ ਮਨਾਈਐ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉਂ ਦਰਸ਼ਨ ਹਰ ਜੀਉ ਪਾਈਐ। ਇਹ ਜਿੰਦ ਤੇ ਸਰੀਰ ਸਭ ਕੁਝ ਉਹਦੀ ਭੇਟ ਕਰ ਦੇਣਾ ਚਾਹੀਦਾ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਇਸ ਤਰ੍ਹਾਂ ਪ੍ਰਮਾਤਮਾ ਨੂੰ ਲੱਭ ਲਈਦਾ ਹੈ। ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਮਹਾਰਾਜ ਕਹਿੰਦੇ ਐ ਸੱਜਣਾ, ਸੰਤ ਜਨਾਂ ਦੀ ਕਿਰਪਾ ਨਾਲ ਜਿਸ ਮਨੁੱਖ ਉੱਤੇ ਮਾਲਕ ਦੀ ਮਿਹਰ ਹੋਵੇ, ਉਹਨੂੰ ਪਰਮਾਤਮਾ ਦਾ ਨਾਮ ਪਿਆਰਾ ਲੱਗਣ ਲੱਗ ਜਾਂਦਾ। ਭਾਵ ਗੁਰੂ ਘਰ ਦੀਆਂ ਗੱਲਾਂ, ਗੁਰੂ ਘਰ ਦਾ ਕਥਾ, ਗੁਰੂ ਘਰ ਦੀ ਕੀਰਤਨ, ਗੁਰੂ ਘਰ ਦੀ ਸੇਵਾ ਉਹਨੂੰ ਚੰਗੇ ਲੱਗਣ ਲੱਗ ਪੈਂਦੇ ਆ। ਫਿਰ ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ। ਮਹਾਰਾਜ ਕਹਿੰਦੇ ਆ ਸੱਜਣਾ, ਦਾਸ ਨਾਨਕ ਉੱਤੇ ਵੀ, ਗੁਰੂ ਨਾਨਕ ਦੇਵ ਜੀ ਉੱਤੇ ਵੀ ਗੁਰੂ ਨੇ ਕਿਰਪਾ ਕੀਤੀ ਹੈ, ਤਾਂ ਹਰ ਥਾਂ ਉਹ ਪਰਮਾਤਮਾ ਦਿਸਣ ਲੱਗ ਪਿਆ ਜਿਹਦੀ ਕੋਈ ਖਾਸ ਕੁਲ ਨਹੀਂ, ਜੋ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।